ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਗੱਲ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰੇ ਇਲਾਕਿਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰਦੂਸ਼ਣ ਗੈਸ ਫੈਕਟਰੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮੇਵਾ ਸਿੰਘ ਅਣਜਾਣ।
ਕੁਛ ਨਹੀਂ ਲਈ ਬੈਠੀਆਂ। ਜੇ ਸਰਕਾਰਾਂ ਤੇ ਫਰਜ਼ ਸਮਝਦੀਆਂ ਹੁੰਦੀਆਂ, ਸਾਨੂੰ ਇੱਥੇ ਨਾ ਆਉਣਾ ਪੈਂਦਾ ਅੱਜ। 43 ਦਿਨਾਂ ਤੋਂ ਉੱਥੇ ਬੈਠੇ ਆ। ਮੇਰਾ ਪਿੰਡ ਖਾੜਾ ਸਾਡਾ ਆ, ਸਾਡੀਆਂ ਹਰੀਆਂ ਚੁੰਨੀਆਂ ਵਾਲੀਆਂ ਬੀਬੀਆਂ ਲਗਭਗ ਮੇਰੇ ਨਗਰ ਤੋਂ ਆ। ਮੈਂ ਜਗਤਾਰ ਸਿੰਘ ਪ੍ਰਧਾਨ ਜੀ ਨੂੰ ਬੇਨਤੀ ਕਰਕੇ ਦੱਸਦਾ ਵੀ ਸਾਡੇ ਝੰਡੇ ਇੱਕ ਕਿਸੇ ਕਾਰਨ ਕੋਈ ਗੱਡੀ ਸਾਡੀ ਰਸਤੇ 'ਚ ਖਰਾਬ ਹੋ ਗਈ, ਜਿਹਦੇ ਵਿੱਚ ਸਾਡੇ ਝੰਡੇ ਪਏ ਰਹਿ ਗਏ। ਨਹੀਂ ਤੁਹਾਨੂੰ ਹੁਣ ਨੂੰ ਡਕੌਂਦਾ ਤੇ ਝੰਡੇ ਹੀ ਦਿਖਣੇ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਜਗਰਾਉਂਦਾ, ਸਾਡਾ ਇੱਕ, ਖਾੜੇ ਦਾ ਇੱਕ, ਗੈਸ ਫੈਕਟਰੀ, ਗੰਦੀ ਫੈਕਟਰੀ।
ਬੰਦ ਕਰੋ! ਬੰਦ ਕਰੋ, ਬੰਦ ਕਰੋ! ਜਿੰਦਾਬਾਦ! ਜਿੰਦਾਬਾਦ!
ਸਾਡਾ ਭੈਣਾਂ ਭਾਈਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਗੱਲ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰੇ ਇਲਾਕਿਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰਦੂਸ਼ਣ ਗੈਸ ਫੈਕਟਰੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮੇਵਾ ਸਿੰਘ ਅਣਜਾਣ।
ਕੁਛ ਨਹੀਂ ਲਈ ਬੈਠੀਆਂ। ਜੇ ਸਰਕਾਰਾਂ ਤੇ ਫਰਜ਼ ਸਮਝਦੀਆਂ ਹੁੰਦੀਆਂ, ਸਾਨੂੰ ਇੱਥੇ ਨਾ ਆਉਣਾ ਪੈਂਦਾ ਅੱਜ। 43 ਦਿਨਾਂ ਤੋਂ ਉੱਥੇ ਬੈਠੇ ਆ। ਮੇਰਾ ਪਿੰਡ ਖਾੜਾ ਸਾਡਾ ਆ, ਸਾਡੀਆਂ ਹਰੀਆਂ ਚੁੰਨੀਆਂ ਵਾਲੀਆਂ ਬੀਬੀਆਂ ਲਗਭਗ ਮੇਰੇ ਨਗਰ ਤੋਂ ਆ। ਮੈਂ ਜਗਤਾਰ ਸਿੰਘ ਪ੍ਰਧਾਨ ਜੀ ਨੂੰ ਬੇਨਤੀ ਕਰਕੇ ਦੱਸਦਾ ਵੀ ਸਾਡੇ ਝੰਡੇ ਇੱਕ ਕਿਸੇ ਕਾਰਨ ਕੋਈ ਗੱਡੀ ਸਾਡੀ ਰਸਤੇ 'ਚ ਖਰਾਬ ਹੋ ਗਈ, ਜਿਹਦੇ ਵਿੱਚ ਸਾਡੇ ਝੰਡੇ ਪਏ ਰਹਿ ਗਏ। ਨਹੀਂ ਤੁਹਾਨੂੰ ਹੁਣ ਨੂੰ ਡਕੌਂਦਾ ਤੇ ਝੰਡੇ ਹੀ ਦਿਖਣੇ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਜਗਰਾਉਂਦਾ, ਸਾਡਾ ਇੱਕ, ਖਾੜੇ ਦਾ ਇੱਕ, ਗੈਸ ਫੈਕਟਰੀ, ਗੰਦੀ ਫੈਕਟਰੀ।
ਬੰਦ ਕਰੋ! ਬੰਦ ਕਰੋ, ਬੰਦ ਕਰੋ!
ਜਿੰਦਾਬਾਦ, ਜਿੰਦਾਬਾਦ!
ਸਾਡਾ ਭੈਣਾਂ ਭਾਈਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਖਦੇ ਰਹੋ Daily Jagraon News.